ਜਿਹੜੇ ਪਾਕਿਸਤਾਨ ਤੋਂ ਆ ਕੇ ਇੱਥੇ ਪਟਿਆਲੇ ਦੇ ਵਿੱਚ ਬਹੁਤ ਵੱਡਾ ਨਾਂ ਪੈਦਾ ਕੀਤਾ। ਉਹ MLA ਵੀ ਰਹੇ, ਮੰਤਰੀ ਵੀ ਰਹੇ। ਉਹਨਾਂ ਤੋਂ ਬਾਅਦ ਸਾਹਿਬ ਸੁਰਜੀਤ ਸਿੰਘ ਕੋਹਲੀ, ਜਿਨ੍ਹਾਂ ਨੇ ਉਹਨਾਂ ਤੋਂ ਗੁੜ੍ਹਤੀ ਲੈ ਕੇ ਬਹੁਤ ਵੱਡੇ ਵੱਡੇ ਕੰਮ ਕੀਤੇ। ਮਿਊਨਿਸਪੈਲਿਟੀ ਦੇ ਪ੍ਰਧਾਨ ਵੀ ਰਹੇ, MLA ਵੀ ਰਹੇ, ਮੰਤਰੀ ਵੀ ਰਹੇ, ਪਰ ਜਿਹੜੀ ਸੇਵਾ ਇਸ ਪਰਿਵਾਰ ਦੀ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਦੀ ਹੈ, ਇਹ ਮੇਰਾ ਖਿਆਲ ਹੈ ਵੀ ਇੱਕ ਮਿਸਾਲ ਹੈ। ਸਵੇਰੇ 2 ਵਜੇ ਉੱਠ ਕੇ ਜਾਣਾ, 3 ਵਜੇ ਉੱਠ ਕੇ ਜਾਣਾ, 4 ਵਜੇ ਉੱਠ ਕੇ ਜਾਣਾ, ਸਾਰੀ ਸੇਵਾ ਜਾ ਕੇ ਆਪਣੀ ਹੱਥੀਂ ਕਰ ਲਈਏ। ਚਾਹੇ ਇਹ ਸੇਵਾ ਸਰਦਾਰ ਸਿੰਘ ਕੋਹਲੀ ਹੁਣਾਂ ਦੀ ਲਾ ਲਈਏ, ਚਾਹੇ ਸੁਰਜੀਤ ਸਿੰਘ ਕੋਹਲੀ ਹੁਣਾਂ ਦੀ ਲਾ ਲਈਏ। ਮੈਨੂੰ ਯਾਦ ਹੈ, ਇੱਕ ਵਾਰ ਦੱਸ ਰਹੇ ਸੀ ਕਿ ਮੇਰੀ ਟਿਕਟ ਕੱਟ ਗਈ ਤੇ ਮੈਂ ਗਿਆ, ਟਿਕਟ ਦੀ ਗੱਲ ਕਰਦੇ ਕਰਦੇ ਕਹਿੰਦੇ ਮੈਂ ਵੱਡੇ ਕੋਹਲੀ ਸਾਹਿਬ ਕੋਲ ਆ ਕੇ ਦੱਸਿਆ ਵੀ ਨਹੀਂ ਜੀ, ਟਿਕਟ ਤਾਂ ਕੱਟਤੀ। ਉਹ ਕਹਿੰਦੇ ਕਹਿਣ ਲੱਗਿਆ ਵੀ ਇਹ ਟਿਕਟ ਕਿਸੇ ਨੇ ਨਹੀਂ ਦੇਣੀ, ਇਹ ਤਾਂ ਟਿਕਟ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਲੈਣੀ ਆ, ਉੱਥੇ ਜਾ ਕੇ ਆਪਾਂ ਚੱਲੀਏ। ਤੇ ਉੱਥੇ ਜਾ ਕੇ ਸੇਵਾ ਕੀਤੀ ਤੇ ਦੂਜੇ ਦਿਨ ਟਿਕਟ ਆਪਣੇ ਆਪ ਹੀ ਘਰ ਆ ਗਈ। ਇਹ ਵਿਸ਼ਵਾਸ ਦੀ ਗੱਲ ਹੈ ਕਿ ਆਪਾਂ ਆਪਣੇ ਗੁਰੂ ਦੇ ਵਿੱਚ ਕਿੰਨਾ ਵਿਸ਼ਵਾਸ ਕਰਦੇ ਹਾਂ। ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ, ਫਿਰ ਗੁਰੂ ਕਿਰਪਾ ਵੀ ਕਰਦਾ, ਮਿਹਰ ਵੀ ਕਰਦਾ। ਇਸੇ ਤਰ੍ਹਾਂ ਦੋਏ ਸੁਪੁੱਤਰ ਅਜੀਤਪਾਲ ਕੋਹਲੀ, ਗੁਰਜੀਤ ਕੋਹਲੀ, ਇਹ ਵੀ ਉਹਨਾਂ ਦੇ ਪਦਕਦਮ ਚੱਲ ਰਹੇ ਨੇ। ਜਸਪਾਲ ਸਿੰਘ ਚੰਡੀਗੜ੍ਹ ਤੋਂ, ਜਿਹੜੇ ਕਿ ਰਿਸ਼ਤੇ ਦੇ ਵਿੱਚ ਕੁੜਮ ਨੇ ਇਹਨਾਂ ਦੇ। ਜੇ ਸਾਰਾ ਪਰਿਵਾਰ ਦੀ ਗੱਲ ਕਰ ਲਈਏ, ਮੇਰਾ ਖਿਆਲ ਹੈ ਵੀ ਪਟਿਆਲੇ ਦੇ ਵਿੱਚ ਕੋਈ ਅਜਿਹਾ ਘਰ ਹੋਊ ਜਿੱਥੇ ਉਹ ਕੋਹਲੀ ਸਾਹਿਬ ਨਾ ਗਏ ਹੋਣ। ਹਰ ਘਰ ਦੇ ਵਿੱਚ ਜਾਣਾ ਉਹਨਾਂ ਨੇ, ਹਰ ਘਰ ਦੇ ਵਿੱਚ ਫਤਿਹ ਬੁਲਾਉਣੀ, ਛੋਟੇ ਤੋਂ ਛੋਟੇ, ਗਰੀਬ ਤੋਂ ਗਰੀਬ ਦੇ ਘਰ ਵੀ ਉਹਨਾਂ ਨੇ ਜਾਣਾ। ਜਿੰਨੀ ਨਿਮਰਤਾ, ਜਿੰਨਾ ਵਿਜ਼ਨ, ਜਿੰਨੀ ਸੋਚ ਲੈ ਕੇ ਉਹ ਚੱਲੇ, ਮੇਰਾ ਖਿਆਲ ਹੈ ਵੀ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਉਹ ਤੋਂ ਵੀ ਬਹੁਤ ਵੱਡੀ ਕਿਰਪਾ ਕੀਤੀ ਹੈ, ਬਹੁਤ ਵੱਡੀ ਮਿਹਰ ਕੀਤੀ ਹੈ। ਅੱਜ ਇਹ ਪਰਿਵਾਰ ਦੁਨੀਆ ਦੇ ਹਰ ਕੋਨੇ ਦੇ ਵਿੱਚ ਫੈਲਿਆ ਹੋਇਆ ਹੈ। ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਕੋਹਲੀ ਪਰਿਵਾਰ ਦੀ ਗੱਲ ਹੁੰਦੀ ਹੈ। ਵਿਸ਼ਵਾਸ ਹੀ ਨਹੀਂ ਆਉਂਦਾ ਕਿ ਸਾਧ ਸੁਰਜੀਤ ਸਿੰਘ ਕੋਹਲੀ ਸਾਡੇ ਵਿੱਚੋਂ ਚਲੇ ਗਏ, ਕਿਉਂਕਿ ਹਮੇਸ਼ਾ ਹੀ ਉਹਨਾਂ ਨੇ ਹਰ ਬੰਦੇ ਨੂੰ ਮਿਲਣਾ, ਆ ਕੇ ਲੰਮੀਆਂ ਗੱਲਾਂ ਕਰਨੀਆਂ। ਜੇ ਇਸ ਪਰਿਵਾਰ ਬਾਰੇ, ਕੋਹਲੀ ਸਾਹਿਬ ਬਾਰੇ ਗੱਲਾਂ ਕਰਨੀਆਂ ਹੋਣ ਤਾਂ ਉਹਦੇ ਲਈ ਸਾਲਾਂ ਦੇ ਸਾਲ ਚਾਹੀਦੇ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਅੱਜ ਤਾਂ ਅਸੀਂ ਸਾਰੇ ਜਾਣੇ ਰਲ ਕੇ ਪਰਮਾਤਮਾ ਅੱਗੇ, ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨ ਦੇ ਲਈ ਇਕੱਠੇ ਹੋਏ ਹਾਂ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਰੱਖਿਓ ਤੇ ਸਾਰੇ ਪਰਿਵਾਰ ਨੂੰ, ਕਿਉਂਕਿ ਆਪਾਂ ਸਾਰਾ ਪਰਿਵਾਰ ਹਾਂ, ਸਾਨੂੰ ਹਿੰਮਤ ਦਿਓ, ਤਾਕਤ ਦਿਓ ਕਿ ਜੋ ਸਾਨੂੰ ਰਸਤਾ ਦਿਖਾ ਕੇ ਗਏ ਨੇ, ਉਹ ਪਦਕਦਮ ਤੇ ਚੱਲ ਕੇ ਅਸੀਂ ਵੀ ਉਹ ਕੰਮ ਕਰ ਸਕੀਏ ਜਿਹਦੀ ਸੇਧ ਉਹ ਦੇ ਕੇ ਜਾ ਰਹੇ ਨੇ।